ਬਿਕਰਮ ਸਿੰਘ ਮਜੀਠੀਆ ਤੁਹਾਡੇ ਤੇ ਬੜੇ ਤੰਜ ਕੱਸਦੇ ਹੋਏ ਨਜ਼ਰ ਆਉਂਦੇ ਨੇ।
ਛੱਡ ਪਰਾਂ, ਕਿਹਦਾ ਨਾਂ ਲਿਆ, ਦੁਪਹਿਰ ਦਾ ਟਾਈਮ ਹੈ ਯਾਰ, ਛੱਡ।
ਜਲਿਆਂਵਾਲੇ ਬਾਗ ਤੇ ਹਮਲਾ ਕਰਵਾਉਣ ਵਾਲੇ ਜਨਰਲ ਡਾਇਰ ਨੂੰ ਦਰਬਾਰ ਸਾਹਿਬ ਤੇ ਸਰੋਪਾ ਪਵਾਉਂਦੇ ਇਹਨਾਂ ਦੇ ਬਜ਼ੁਰਗ ਬਿਕਰਮ ਮਜੀਠੀਆ ਦਾ ਮਜੀਠੀਆ ਪਰਿਵਾਰ। ਔਰ ਰਾਤ ਨੂੰ ਉਹ ਜਦੋਂ ਇੰਨੇ ਖੂਨ ਖਰਾਬਾ ਹੁੰਦਾ ਦੇਸ਼ ਭਗਤਾਂ ਦਾ, ਔਰ ਰਾਤ ਦਾ ਡਿਨਰ ਕਰਾਉਂਦੇ ਆ, ਯਾਰ ਉਹ ਸਾਨੂੰ ਗੱਲ ਕਰਨਗੇ? तेरे पापा को, बादल को, सुखबीर को, कैप्टन को 11,000 ਏਕੜ ਜ਼ਮੀਨ ਛਡਾਉਣ ਵਾਲਾ ਕੁਲਦੀਪ ਧਾਲੀਵਾਲ ਹੈ। ਇਹ ਡਾਕੇ ਮਾਰਨ ਵਾਲੇ ਨਹੀਂ ਹੈ। ਛੋਟੇ ਗਰੀਬ ਪਰਿਵਾਰ ਦਾ ਕਿਸਾਨ ਦਾ ਪੁੱਤਰ ਹੈ, ਮਜ਼ਦੂਰ ਦਾ ਪੁੱਤਰ ਹੈ ਔਰ ਪੰਜਾਬੀ ਹੈ, ਪਿਓਰ ਅੰਮ੍ਰਿਤਸਰੀਆ ਹੈ।
ਕੇਜਰੀਵਾਲ ਦੀ ਜ਼ਮਾਨਤ ਤੋਂ ਬਾਅਦ ਅੱਜ ਆਮ ਆਦਮੀ ਪਾਰਟੀ ਵੱਲੋਂ ਆਪਣੇ ਮੇਨ ਦਫ਼ਤਰ ਦੇ ਵਿੱਚ ਲੱਡੂ ਵੰਡੇ ਜਾ ਰਹੇ ਹਨ, ਜਿਸ ਵਿੱਚ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਨੇ ਉਹ ਇੱਥੇ ਪਹੁੰਚੇ ਹੋਏ ਨੇ ਅਤੇ ਉਹਨਾਂ ਵੱਲੋਂ ਆਪਣੀ ਪਾਰਟੀ ਦੇ ਵਰਕਰਾਂ ਨੂੰ ਮੂੰਹ ਮਿੱਠਾ ਕਰਵਾ ਕੇ ਜਿਹੜੀ ਹੈ ਮੁਬਾਰਕਬਾਦ ਜਿਹੜੀ ਹੈ ਉਹ ਦਿੱਤੀ ਗਈ ਹੈ। ਹਾਲਾਂਕਿ ਧਾਲੀਵਾਲ ਜਿਹੜੇ ਨੇ ਉਹ ਖੁਦ ਇੱਥੇ ਪਹੁੰਚਦੇ ਹੋਏ ਨਜ਼ਰ ਆਏ ਸਨ ਅਤੇ ਉਹਨਾਂ ਵੱਲੋਂ ਜਿਹੜਾ ਹੈ ਆਪਣੀ ਪਾਰਟੀ ਦੇ ਵਰਕਰਾਂ ਨੂੰ ਮੂੰਹ ਮਿੱਠਾ ਕਰਾ ਕੇ ਮੁਬਾਰਕਬਾਦ ਜਿਹੜੀ ਹੈ ਉਹ ਦਿੱਤੀ ਜਾ ਰਹੀ ਹੈ ਤੇ ਨਾਲ ਹੀ ਉਹਨਾਂ ਵੱਲੋਂ ਕੇਜਰੀਵਾਲ ਦੀ ਜ਼ਮਾਨਤ ਤੇ ਆਪਣੀ ਪਾਰਟੀ ਵਰਕਰਾਂ ਦੇ ਨਾਲ ਮੁਲਾਕਾਤ ਕੀਤੀ ਗਈ। ਧਾਲੀਵਾਲ ਸਾਹਿਬ, ਪਾਰਟੀ ਦੇ ਮੁਖੀ ਨੂੰ ਅੱਜ ਜ਼ਮਾਨਤ ਮਿਲੀ ਹੈ, ਕਿਸ ਤਰ੍ਹਾਂ ਦੇਖਦੇ ਹੋ ਇਸ ਪਹਿਲਾਂ ਤੋਂ ਜੀ?
ਜਿਹੜਾ ਬੀਜੇਪੀ ਹੈ ਮੋਦੀ, ਉਹਨੂੰ ਸਬਕ ਸਿੱਖਣਾ ਚਾਹੀਦਾ ਕਿ ਜੇ ਤੁਸੀਂ ਧੱਕਾ ਕਰੋਗੇ ਤੇ ਇਹ ਦੇਸ਼ ਦੇ ਅੰਦਰ ਅੱਜ ਵੀ ਨਿਆਂ ਪ੍ਰਣਾਲੀ, ਅੱਜ ਵੀ ਦੇਸ਼ ਦੀ ਸੁਪਰੀਮ ਕੋਰਟ ਬਹੁਤ ਮਜ਼ਬੂਤ ਹੈ ਔਰ ਉਹਨਾਂ ਨੇ ਇਨਸਾਫ ਕੀਤਾ ਔਰ ਪੱਕਾ ਕਿ 1 ਜੂਨ ਤੋਂ ਬਾਅਦ ਵੀ ਜ਼ਮਾਨਤ ਜਿਹੜੀ ਪਰਮਾਨੈਂਟ ਹੋ।
ਜੀ, ਜੀ ਲੇਕਿਨ ਧਾਲੀਵਾਲ ਸਾਹਿਬ, ਪੰਜਾਬ ਦੇ ਵਿੱਚ ਬੜੀ ਨੀਡ ਸੀਗੀ ਕੇਜਰੀਵਾਲ ਸਾਹਿਬ ਹੋਣਾਂ ਦੀ, ਕੀ ਲੱਗਦਾ ਕਿ ਹੋਰ ਬੂਮ ਮਿਲੇਗਾ ਹੁਣ ਇਸ ਵਾਰ?
ਕਿੰਨੀ ਤਰੀਕ ਅੱਜ? ਅੱਜ ਕਿੰਨੀ ਤਰੀਕ ਹੈ?
ਅੱਜ 10 ਹੋ ਗਈ ਜੀ।
10, ਅੱਜ 31 ਮਈ, ਪਹਿਲੀ ਨੂੰ ਵੋਟਾਂ ਪੈਣਗੀਆਂ।
ਜੀ।
ਸਮਝਦੇ ਕਿ ਨਹੀਂ ਗੱਲ? 29 ਤੱਕ ਹੁਣ ਕੇਜਰੀਵਾਲ ਸਾਹਿਬ ਪੰਜਾਬ 'ਚ।
ਲੇਕਿਨ ਬਿਕਰਮ ਸਿੰਘ ਮਜੀਠੀਆ ਤੁਹਾਡੇ ਤੇ ਬੜੇ ਤੰਜ ਕੱਸਦੇ ਹੋਏ ਨਜ਼ਰ ਆਉਂਦੇ ਨੇ।
ਛੱਡ ਪਰਾਂ, ਕਿਹਦਾ ਨਾਂ ਲਿਆ, ਦੁਪਹਿਰ ਦਾ ਟਾਈਮ ਹੈ ਯਾਰ, ਛੱਡ।
ਨਹੀਂ, ਲੇਕਿਨ ਲੱਗਦਾ ਵਾ ਕਿ ਲੇਕਿਨ ਜੀ।
ਉਹ ਨਾ ਉਹ ਘਰ ਦਾ, ਨਾ ਬਾਹਰ ਦਾ, ਨਾ ਕੋਈ ਗੱਲ ਨਾ ਬਾਤ ਆ।
ਲੇਕਿਨ ਉਹ ਕਹਿੰਦੇ ਨੇ ਕਿ
ਉਹ ਛੱਡ ਯਾਰ, ਹੋਰ ਜੋ ਮਰਜ਼ੀ ਕਹਿ ਦੋ, ਨਾ ਨਾਂ ਲੈ।
ਤੁਸੀਂ ਸਮਝਦੇ ਹੋ ਕਿ ਰਾਜਨੀਤੀ ਦੇ ਵਿੱਚ ਕਿਸੇ ਚੀਜ਼ ਨੂੰ ਆਪਣੇ ਪਰਸਨਲੀ ਨਹੀਂ ਲੈਣਾ ਚਾਹੀਦਾ? ਧਾਲੀਵਾਲ ਸਾਹਿਬ, ਕੀ ਲੱਗਦਾ ਹੈ?
ਇਹਨਾਂ ਨੂੰ ਨਹੀਂ ਅਕਲ।
ਹਾਂਜੀ।
ਇਹ ਬੰਦੇ ਜਿਹੜੇ ਤੜਫਦੇ ਆ, ਇਹ ਤੜਫਣ ਨੇ ਜਿੱਦਾਂ ਮੱਛੀ ਪਾਣੀ ਤੋਂ ਬਿਨਾਂ ਨਹੀਂ ਤੜਫਦੀ, ਇਦਾਂ ਤੜਫਦੀ ਹੈ। ਸਮਝਦੇ ਕਿ ਨਹੀਂ ਗੱਲ? ਆਪ ਤੇ ਵਿਚਾਰੇ ਨੂੰ ਕਿਸੇ ਟਿਕਟ ਨਹੀਂ ਦਿੱਤੀ, ਇੱਕ ਦੁਪਹਿਰ ਦਾ ਟਾਈਮ ਹੈ ਰੋਟੀ ਖਾਣ ਦਾ, ਉਦੋਂ ਤੂੰ ਮਜੀਠੀਆ ਨਾਲ ਲਈ ਜਾਂਦਾ ਯਾਰ, ਜਾਣ ਦੇ ਗੱਲ।
ਸੋ ਉਸ ਕੁਲਦੀਪ ਸਿੰਘ ਧਾਲੀਵਾਲ ਜਿਨ੍ਹਾਂ ਵੱਲੋਂ ਬੜੇ ਤਿੱਖੇ ਤੰਜ ਜਿਹੜੇ ਨੇ ਉਹ ਕੱਸੇ ਗਏ ਨੇ ਅਤੇ ਕਿਹਾ ਜਾ ਰਿਹਾ ਹੈ ਕਿ ਬਿਕਰਮ ਸਿੰਘ ਮਜੀਠੀਆ ਦਾ ਖਾਣਾ ਖਾਣ ਦੇ ਸਮੇਂ ਜਿਹੜਾ ਹੈ ਉਹ ਨਾਮ ਹੀ ਉਹ ਸੁਣਨਾ ਪਸੰਦ ਨਹੀਂ ਕਰਦੇ, ਲੇਕਿਨ ਕਿਤੇ ਨਾ ਕਿਤੇ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਨੇ ਉਹਨਾਂ ਵੱਲੋਂ ਲਗਾਤਾਰ ਹੀ ਸੈਲੀਬ੍ਰੇਸ਼ਨ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ। ਕੀ ਕਹਿਣਾ ਚਾਹੋਗੇ, ਕੇਜਰੀਵਾਲ ਸਾਹਿਬ ਹੁਣਾਂ ਦੀ ਜ਼ਮਾਨਤ ਹੋ ਚੁੱਕੀ ਹੈ, ਕੀ ਕਹਿਣਾ ਚਾਹੋਗੇ ਪਹਿਲਾਂ ਤਾਂ ਜੀ?
ਪਹਿਲਾ ਰਿਐਕਸ਼ਨ ਆ ਵੀ ਬਹੁਤ ਬਹੁਤ ਮੁਬਾਰਕਾਂ। ਉਹਦੇ ਬਾਅਦ ਇਹ ਨਿਆਂ ਪ੍ਰਣਾਲੀ ਦੀ ਜਿੱਤ ਆ। ਇਹ ਜਿਹੜੀ ਦੇਸ਼ ਦੀ ਨਿਆਂ ਪ੍ਰਣਾਲੀ ਆ, ਉਹਦੇ 'ਚ ਆਮ ਲੋਕਾਂ ਦਾ ਵਿਸ਼ਵਾਸ ਹੋਰ ਡੂੰਘਾ ਹੋਇਆ।
ਲੇਕਿਨ ਲੱਗਦਾ ਹੈ ਕਿ ਜਿਸ ਤਰ੍ਹਾਂ ਦੀ ਸਿਆਸਤ ਹੁੰਦੀ ਹੋਈ ਨਜ਼ਰ ਆ ਰਹੀ ਹੈ, ਇਸ ਤਰ੍ਹਾਂ ਦੀ ਸਿਆਸਤ ਕਦੀ ਪਹਿਲਾਂ ਵੇਖੀ ਸੀਗੀ ਜੀ, ਜਿਸ ਤਰ੍ਹਾਂ ਦੀ ਹੁਣ ਸਿਆਸਤ ਸ਼ੁਰੂ ਹੋਈ ਹੈ?
ਪਹਿਲਾਂ ਜਿਹੜੀ ਰਾਜਨੀਤੀ ਸੀ ਉਹ ਨੀਤੀ ਦੇ ਨਾਲ ਰਾਜ ਹੁੰਦਾ ਸੀ, ਹੁਣ ਤਾਨਾਸ਼ਾਹੀ ਰਾਜਨੀਤੀ ਹੋ ਗਈ। ਹੁਣ ਤਾਂ ਤਾਨਾਸ਼ਾਹੀ ਜਿਹਦਾ ਜੀ ਕਰਦਾ ਉਹ ਕਰ ਲੈਂਦਾ।
ਲੇਕਿਨ ਪੰਜਾਬ ਦੀ ਜੇ ਰਾਜਨੀਤੀ ਦੀ ਗੱਲ ਕੀਤੀ ਜਾਵੇ ਤਾਂ ਜ਼ਬਾਨੀ ਜੰਗ ਬੜੀ ਤੇਜ਼ ਹੋ ਗਈ ਹੈ। ਤੁਹਾਡੇ ਕੈਂਡੀਡੇਟ ਕੁਲਦੀਪ ਸਿੰਘ ਧਾਲੀਵਾਲ ਤੇ ਬਿਕਰਮ ਸਿੰਘ ਮਜੀਠੀਆ ਬਹੁਤ ਤੰਜ ਕੱਸਦੇ ਨੇ, ਉਹ ਕਹਿੰਦੇ ਉਹਨਾਂ ਨੂੰ ਬੋਲਣਾ ਹੀ ਨਹੀਂ ਆਉਂਦਾ। ਕੀ ਕਹਿਣਾ ਚਾਹੋਗੇ ਪਹਿਲਾਂ ਤਾਂ?
ਮਜੀਠੀਆ ਸਾਹਿਬ ਨੂੰ ਕਹੋ, ਮੈਂ ਇਸ਼ਾਰਾ ਵੀ ਨਹੀਂ ਕਰ ਸਕਦਾ, ਜਿਹੜੀ ਉਹ ਉਹਨਾਂ ਦੀ ਭਾਸ਼ਾ ਹੁੰਦੀ ਆ ਤੇ ਕੀ ਉਦਾਂ ਬੋਲਣਾ ਚੰਗਾ ਹੁੰਦਾ? ਬੋਲਣਾ ਆਉਂਦਾ, ਬੋਲਣਾ ਨਹੀਂ ਆਉਂਦਾ, ਕਹਿੰਦੇ ਵੀ ਜਿਹੜੇ ਕੰਮਾਂ ਦੀ ਗੱਲ ਕਰਨੀ ਚਾਹੀਦੀ ਆ ਵੀ ਜੇ ਧਾਰੀਵਾਲ ਸਾਹਿਬ ਨੇ, ਤੁਸੀਂ ਇਹ ਵੇਖ ਸਕਦੇ ਵੀ 11,000 ਏਕੜ ਜਗ੍ਹਾ ਜ਼ਮੀਨ ਖਾਲੀ ਕਰਾਤੀ ਤੇ ਤੁਸੀਂ ਉਧਰ ਨੂੰ ਵੇਖੋਗੇ ਤੇ ਉਹਨਾਂ ਇੰਨਾ ਕੁ ਕਬਜ਼ਾ ਕੀਤਾ ਹੋਣਾ। ਉਹ ਜਿਹੜੀ ਜ਼ਬਾਨੀ ਜੰਗ ਜਿਹੜੀ ਤੁਸੀਂ ਕਹਿ ਰਹੇ ਬੋਲਣਾ ਨਹੀਂ ਆਉਂਦਾ ਜਾਂ ਜੋ ਵੀ ਆ, ਇਹ ਤਾਂ ਐਵੇਂ ਛੋਟੀਆਂ ਗੱਲਾਂ, ਕਿਉਂਕਿ ਉਹਨਾਂ ਨੂੰ ਕੋਈ ਮੁੱਦਾ ਹੀ ਨਹੀਂ ਹੈਗਾ। ਉਹ ਗੱਲਾਂ ਇਦਾਂ ਦੀਆਂ ਕੱਢ ਕੇ ਲਿਆਉਂਦੇ ਆ ਮਜੀਠੀਆ ਸਾਹਿਬ ਵੀ ਚਲੋ ਆਪਾਂ ਇੱਧਰਲੇ ਪਾਸੇ ਨੂੰ ਤੋਰ ਲੈਂਦੇ ਆ, ਲੋਕ ਐਜੂਕੇਸ਼ਨ ਵਾਲੇ ਪਾਸੇ ਨਾ ਜਾਣ, ਲੋਕ ਇਲਾਜ ਵਾਲੇ ਪਾਸੇ ਨਾ ਜਾਣ, ਲੋਕ ਚੰਗੀਆਂ ਗੱਲਾਂ ਵਾਲੇ ਪਾਸੇ ਨਾ ਜਾਣ, ਇੱਧਰ ਉਲਝਾ ਦਿੰਦੇ ਆ, ਬਸ ਇਹ ਗੱਲ।
ਲੇਕਿਨ ਸਿੰਘ ਸਾਹਿਬ, ਤੁਸੀਂ ਸਮਝਦੇ ਹੋ ਕਿ ਆਮ ਆਦਮੀ ਪਾਰਟੀ ਜਿਹੜੀ ਆ ਬਦਲਾਵ ਦੀ ਰਾਜਨੀਤੀ 'ਚ ਆਈ ਸੀ 13 ਸੀਟਾਂ ਜਿਹੜੀਆਂ ਵਾ ਪੰਜਾਬ 'ਚ ਲੜੀਆਂ ਜਾ ਰਹੀਆਂ ਵਾ ਚੰਡੀਗੜ੍ਹ ਦੀ ਨੂੰ ਪਾ ਕੇ, ਕੀ ਲੱਗਦਾ ਹੈ ਕਿ ਕੋਈ ਵੀ ਇੱਕ ਮਹਿਲਾ ਅਧਿਕਾਰ ਜਿਹੜੇ ਆ ਤੁਹਾਨੂੰ ਕੈਂਡੀਡੇਟ ਨਹੀਂ ਮਿਲ ਸਕਿਆ, ਕਿਉਂਕਿ ਸਾਰੇ ਨੌਜਵਾਨ ਨੇ ਔਰ ਕਿਹਾ ਜਾਂਦਾ ਵੂਮਨ ਐਮਪਾਵਰਮੈਂਟ ਦੀ ਗੱਲ ਕੀਤੀ ਜਾਂਦੀ ਹੈ?
ਜੀ, ਨਹੀਂ, ਜੇ ਅਸੀਂ ਦੇਖੋ, ਪਹਿਲੀ ਗੱਲ ਵੀ ਜਿੱਤਣ ਵਾਲੇ ਕੈਂਡੀਡੇਟ, ਦੂਜੀ ਗੱਲ ਮਹਿਲਾਵਾਂ।
ਬਰਾਬਰੀ ਦੀ ਗੱਲ ਕਰ ਰਿਹਾ ਮੈਂ, ਜਿੱਤਣ ਹਾਰਨ ਦੀ ਬਾਅਦ ਚ ਦੀ ਗੱਲ ਹੈ।
ਬਿਲਕੁਲ, ਬਰਾਬਰੀ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਵੇਖੋ ਤੁਸੀਂ, ਸਾਡੇ ਕਿੰਨੇ ਮਹਿਲਾ ਕੈਂਡੀਡੇਟ ਨੇ, ਮੰਤਰੀ ਵੀ ਨੇ, ਅੰਮ੍ਰਿਤਸਰ ਦੇ ਵਿੱਚ ਵੀ ਇੱਕ ਸਾਡੇ ਕੋਲੇ ਮਹਿਲਾ ਐਮਐਲਏ ਆ।
ਲੇਕਿਨ ਹੁਣ ਕਿਉਂ ਨਹੀਂ ਮਿਲ ਪਾਇਆ? ਤੁਸੀਂ ਪਹਿਲਾਂ ਜ਼ਮੀਨੀ ਪੱਧਰ ਤੇ ਸੀਗੇ, ਜ਼ਮੀਨੀ ਪੱਧਰ ਤੋਂ ਉੱਠੇ ਜੇ, ਕੀ ਲੱਗਦਾ ਨਹੀਂ ਹੁਣ ਔਰਤਾਂ ਦੇ ਮਨ 'ਚ ਠੇਸ ਪਹੁੰਚਦੀ ਨਜ਼ਰ ਆਈ?
ਨਹੀਂ, ਐਸੀ ਕੋਈ ਗੱਲ ਨਹੀਂ ਆ, ਐਸੀ ਕੋਈ ਵੀ ਗੱਲ ਨਹੀਂ ਆ। ਜਿਹੜੀ ਮੇਨ ਗੱਲ ਆ ਵੀ ਚੰਗੇ ਕੈਂਡੀਡੇਟ ਔਰ ਜਿੱਤਣ ਵਾਲੇ ਕੈਂਡੀਡੇਟ, ਜੋ ਵੀ ਪਾਰਟੀ ਨੇ ਸੋਚ ਕੇ ਚੰਗੇ ਕੈਂਡੀਡੇਟ ਦਿੱਤੇ ਆ, ਉਹਨਾਂ ਦੀ ਗੱਲ ਆ। ਐਮਪਾਵਰਮੈਂਟ ਦੀ ਇਹਦੇ ਵਿੱਚ ਕੋਈ ਗੱਲ ਨਹੀਂ।
ਬੂਮ ਮਿਲੇਗਾ ਕੇਜਰੀਵਾਲ ਦੀ ਬੇਲ ਤੋਂ ਬਾਅਦ?
ਜੀ ਬਿਲਕੁਲ ਮਿਲੂਗਾ ਜੀ, ਬਿਲਕੁਲ ਮਿਲੂਗਾ। ਤੁਹਾਨੂੰ ਨਹੀਂ ਲੱਗਦਾ ਨਹੀਂ ਮਿਲੂਗਾ?
ਕੀ ਆਣਗੇ ਪੰਜਾਬ 'ਚ?
ਬਿਲਕੁਲ ਆਉਣਗੇ, ਬਿਲਕੁਲ ਆਉਣਗੇ। ਪੰਜਾਬ 92 ਸੀਟਾਂ ਪੰਜਾਬ ਨੇ ਜਿੱਤ ਕੇ ਦਿੱਤੀਆਂ ਨੇ, ਹੁਣ 13 ਜਿੱਤ ਕੇ ਦੇਣੀਆਂ ਨੇ, ਹੁਣ ਵੀ ਨਹੀਂ ਆਉਣਾ, ਆਉਣਗੇ।
ਲੱਗਦਾ 13-0 ਜੂ?
ਬਿਲਕੁਲ ਸਰ, ਬਿਲਕੁਲ 13-0, ਪੰਜਾਬ ਬਣੂਗਾ ਹੀਰੋ ਇਸ ਵਾਰ 13-0।
ਸੋ ਆਮ ਆਦਮੀ ਪਾਰਟੀ ਦੇ ਲੀਡਰ ਅਤੇ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਵਿੱਚ ਜ਼ਰੂਰ ਖੁਸ਼ੀ ਦੀ ਲਹਿਰ ਜਿਹੜੀ ਹੈ ਉਹ ਪਾਈ ਜਾ ਰਹੀ ਹੈ ਤੇ ਨਾਲ ਹੀ ਲੱਡੂ ਵੰਡ ਕੇ ਜਿਹੜੀ ਹੈ ਉਹ ਖੁਸ਼ੀ ਜਿਹੜੀ ਹੈ ਉਹ ਵੀ ਕੀਤੀ ਜਾ ਰਹੀ ਹੈ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਲਗਾਤਾਰ ਹੀ ਕੇਜਰੀਵਾਲ ਦੀ ਜਿਹੜੀ ਸਪੀਚ ਸੁਣਨ ਵਾਸਤੇ ਲੋਕ ਜਿਹੜੇ ਸੀਗੇ ਉਹ ਬਰਕਰਾਰ ਸੀਗੇ। ਸਰ, ਕੀ ਕਹਿਣਾ ਚਾਹੋਗੇ? ਕੇਜਰੀਵਾਲ ਸਾਹਿਬ ਦੀ ਬੇਲ ਹੋ ਚੁੱਕੀ ਹੈ, ਪਹਿਲਾ ਰਿਐਕਸ਼ਨ ਕੀ ਹੈ ਤੁਹਾਡਾ ਜੀ?
ਪਹਿਲਾ ਰਿਐਕਸ਼ਨ ਮੈਂ ਕਹੂੰਗਾ ਕਿ ਸੱਚ ਕੀ ਜੀਤ, ਭਾਰਤ ਦੇ ਲੋਕਤੰਤਰ ਦੀ ਜੀਤ, ਭਾਰਤ ਦੇ ਸੰਵਿਧਾਨ ਦੀ ਜੀਤ। ਅੱਜ ਵੀ ਜੁਡੀਸ਼ਰੀ ਨੇ ਇਹ ਸਾਬਤ ਕਰਤਾ ਕਿ ਸੰਵਿਧਾਨ ਹਜੇ ਜਿੰਦਾ ਹੈ, ਲੋਕਤੰਤਰ ਹਜੇ ਜਿੰਦਾ ਹੈ ਔਰ ਸੁਪਰੀਮ ਕੋਰਟ, ਹਾਈ ਕੋਰਟ ਭਾਰਤ ਦੇ ਹਰ ਆਦਮੀ ਦੇ ਨਾਲ ਹੈ, ਜਿੰਨਾ ਧੱਕਾ ਹੁੰਦਾ, ਜਿੰਨਾ ਅਨਿਆਂ ਹੁੰਦਾ।
ਤੁਸੀਂ ਧੱਕੇ ਦੀ ਗੱਲ ਕੀਤੀ, ਸੁਪਰੀਮ ਕੋਰਟ ਦੀ ਗੱਲ ਕੀਤੀ, ਜੇਕਰ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ 'ਚ ਬਹੁਤ ਸਾਰੇ ਇਦਾਂ ਦੇ ਨੇਤਾ ਨੇ ਜਿਨ੍ਹਾਂ ਦੇ ਖਿਲਾਫ ਬਹੁਤ ਸਾਰੇ ਵੱਡੇ ਅਪਰਾਧਿਕ ਮਾਮਲੇ ਦਰਜ ਨੇ। ਹੁਣ ਉਹ ਤੁਹਾਡੇ ਲੀਡਰ ਦੇ ਖਿਲਾਫ ਤੰਜ ਕੱਸਦੇ ਹੋਏ ਵੀ ਨਜ਼ਰ ਆਉਂਦੇ ਨੇ। ਮੈਂ ਨਾਮ ਲੈਣ 'ਚ ਗੁਰੇਜ਼ ਨਹੀਂ ਕਰਾਂਗਾ, ਬਿਕਰਮ ਸਿੰਘ ਮਜੀਠੀਆ। ਉਹ ਕਹਿੰਦੇ ਕਿ ਧਾਰੀਵਾਲ ਸਾਹਿਬ ਨੂੰ ਤਾਂ ਬੋਲਣਾ ਵੀ ਨਹੀਂ ਆਉਂਦਾ ਚੰਗੀ ਤਰ੍ਹਾਂ ਤੇ ਉਹਨਾਂ ਦੇ ਲੀਡਰ ਉਹਨਾਂ ਨੂੰ ਕਿੱਦਾਂ ਸਮਝ ਲੈਂਦੇ ਨੇ?
ਅਰੇ ਯਾਰ, ਵਿਕਰਮ ਜੀ ਤਾਂ ਮੈਂ ਦੇਖੋ, ਵਿਕਰਮ ਜੀ ਜਿਹੜਾ ਉਹ ਪਰਿਵਾਰ ਹੈ, ਜੱਗ ਜ਼ਾਹਿਰ ਹੈ, ਬਿਲਕੁਲ ਪ੍ਰੈਕਟੀਕਲ ਹਿਸਟੋਰੀਕਲ ਇਤਿਹਾਸ ਲਿਖਿਆ ਹੈ ਕਿ ਜਲਿਆਂਵਾਲੇ ਬਾਗ ਤੇ ਹਮਲਾ ਕਰਵਾਉਣ ਵਾਲੇ ਜਨਰਲ ਡਾਇਰ ਨੂੰ ਦਰਬਾਰ ਸਾਹਿਬ ਤੇ ਸਰੋਪਾ ਪਵਾਉਂਦੇ ਇਹਨਾਂ ਦੇ ਬਜ਼ੁਰਗ ਬਿਕਰਮ ਮਜੀਠੀਆ ਦਾ ਮਜੀਠੀਆ ਪਰਿਵਾਰ। ਔਰ ਰਾਤ ਨੂੰ ਉਹ ਜਦੋਂ ਇੰਨੇ ਖੂਨ ਖਰਾਬਾ ਹੁੰਦਾ ਦੇਸ਼ ਭਗਤਾਂ ਦਾ, ਔਰ ਰਾਤ ਦਾ ਡਿਨਰ ਕਰਾਉਂਦੇ ਆ। ਯਾਰ, ਉਹ ਸਾਨੂੰ ਗੱਲ ਕਰਨਗੇ? ਉਹ ਧਾਰੀਵਾਲ ਸਾਹਿਬ ਨੂੰ ਕਹਿਣਗੇ, ਉਹ ਕੇਜਰੀਵਾਲ ਸਾਹਿਬ ਨੂੰ ਕਹਿਣਗੇ?
ਕਹਿੰਦੇ ਉਹਨਾਂ ਨੂੰ ਬੋਲਣਾ ਨਹੀਂ ਆਉਂਦਾ, ਕਹਿੰਦੇ ਸਮਝ ਕਿੱਦਾਂ ਲੈਂਦੇ ਹੋ? ਕਹਿੰਦੇ ਐਂ ਲੱਗਦਾ ਵੀ ਉਹ ਰਸ਼ੀਆ ਭਾਸ਼ਾ ਬੋਲਦੇ ਹੁੰਦੇ ਆ।
ਅਰੇ ਉਹਨੂੰ ਕਹੋ, ਤੇਰੇ ਪਾਪਾ ਕੋ, ਬਾਦਲ ਕੋ, ਸੁਖਬੀਰ ਕੋ, ਕੈਪਟਨ ਕੋ 11,000 ਏਕੜ ਜ਼ਮੀਨ ਛਡਾਉਣ ਵਾਲਾ ਕੁਲਦੀਪ ਧਾਰੀਵਾਲ ਹੈ। ਇਹ ਡਾਕੇ ਡਾਕੇ ਮਾਰਨ ਵਾਲੇ ਨਹੀਂ ਹੈ। ਛੋਟੇ ਗਰੀਬ ਪਰਿਵਾਰ ਦਾ ਕਿਸਾਨ ਦਾ ਪੁੱਤਰ ਹੈ, ਮਜ਼ਦੂਰ ਦਾ ਪੁੱਤਰ ਹੈ ਔਰ ਪੰਜਾਬੀ ਹੈ, ਪਿਓਰ ਅੰਮ੍ਰਿਤਸਰੀਆ ਹੈ। ਇਹਨਾਂ ਵਾਂਗੂ ਯੂਪੀ ਤੋਂ ਨਹੀਂ ਆਇਆ, ਯੂਪੀ ਦਾ ਭਈਆ ਹੀ ਵਿਕਰਮ। ਹਾਂ, ਇਹ ਜਦੋਂ ਇੱਥੇ ਪੰਜਾਬ ਦੇ ਹਾਲਾਤ ਖਰਾਬ ਸੀ, ਇਹ ਯੂਪੀ ਚਲ ਗਏ। ਯੂਪੀ ਇਹਨਾਂ ਨੇ ਮਿੱਲਾਂ ਲਾ ਲਈਆਂ। ਜਦੋਂ ਮਿੱਲਾਂ 'ਚ ਘਾਹ ਉੱਗ ਗਿਆ, ਲੁੱਟ ਕੇ ਖਾ ਲਿਆ ਉੱਥੇ, ਫਿਰ ਇਹ ਪੰਜਾਬ 'ਚ ਆ ਗਏ। ਆ ਨਵਜੋਤ ਸਿੰਘ ਸਿੱਧੂ ਕਹਿੰਦਾ ਵੀ ਇੱਥੇ ਤਾਂ ਕੁਆਲਿਸ ਟੁੱਟੀ, ਕਾਲੇ ਕਾਲੇ ਰੰਗ ਦੀ ਕੁਆਲਿਸ ਮੈਂ ਦੇਖੀ ਹੈ ਟੁੱਟੀ ਹੋਈ।
ਗ੍ਰੀਨ ਕਲਰ ਦੀ ਸੀ।
ਗ੍ਰੀਨ ਕਲਰ ਦੀ, ਜਦੋਂ ਧੂੰਆਂ ਨਿਕਲਦਾ ਸੀ। ਤਾਂ ਅੱਜ ਕਿੱਥੋਂ ਯਾਰ ਤੁਸੀਂ ਪੰਜਾਬ ਨੂੰ ਤੁਸੀਂ ਲੁੱਟਣ ਵਾਲੇ, ਬੋਲਣਾ ਤੁਹਾਨੂੰ ਨਹੀਂ ਆਉਂਦਾ। ਤਾਂ ਸਾਡੇ ਧਾਰੀਵਾਲ ਸਾਹਿਬ ਨੂੰ ਕਹੋਗੇ, ਕੇਜਰੀਵਾਲ, ਭਗਵੰਤ ਮਾਨ ਨੂੰ ਕਹੋਗੇ? ਇਹ ਗਰੀਬ ਪਰਿਵਾਰਾਂ ਦੇ ਪੁੱਤਰ ਆ, ਆਮ ਘਰਾਂ ਦੇ ਮੁੰਡੇ ਆ, ਇਹ ਆਮ ਆਦਮੀ ਹੈ, ਅਸਲੀ ਆਮ ਲੋਕ ਹੈ।
ਵਿਮਨ ਐਮਪਾਵਰਮੈਂਟ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ?
ਵਿਮਨ ਐਮਪਾਵਰਮੈਂਟ ਨੂੰ ਕਿੱਦਾਂ ਦੇਖਦੇ? ਲੱਗਦਾ ਕਿ ਔਰਤਾਂ ਦੇ ਜਿਹੜਾ ਕਾਨੂੰਨ ਹੈ ਜਾਂ ਔਰਤਾਂ ਵਾਸਤੇ ਸੰਵਿਧਾਨ ਇੱਕੋ ਜਿਹਾ ਹੈ?
ਹਾਂ, ਬਿਲਕੁਲ, ਕਿਉਂ ਨਹੀਂ?
ਇਲੈਕਸ਼ਨ ਲੜ ਸਕਦੇ ਨੇ?
ਬਿਲਕੁਲ।
ਤੁਸੀਂ ਵੀ ਸਮਝਦੇ ਇਲੈਕਸ਼ਨ ਲੜ ਸਕਦੇ?
ਬਿਲਕੁਲ ਲੜ ਸਕਦੇ।
ਫਿਰ 13 ਸੀਟਾਂ ਦੇ ਵਿੱਚ ਇੱਕ ਵੀ ਆਮ ਆਦਮੀ ਪਾਰਟੀ ਨੇ ਔਰਤ ਨੂੰ ਕਿਉਂ ਨਹੀਂ ਕੋਈ ਸੀਟ ਦਿੱਤੀ ਲੋਕ ਸਭਾ?
ਦੇਖੋ, ਰਾਜਨੀਤੀ ਦੇ ਵਿੱਚ ਫੇਸ ਹੁੰਦਾ ਹੈ, ਚਿਹਰਾ ਹੁੰਦਾ ਹੈ। ਤਾਂ ਜਿਹੜੇ ਵੀ ਸਾਡੇ ਇੰਡੀਆ ਦਾ ਸੰਵਿਧਾਨ ਔਰਤ ਔਰ ਮਰਦ ਨੂੰ ਇੱਕ ਬਰਾਬਰ ਕਹਿੰਦਾ ਹੈ।
ਤਦੇ ਤੇ ਕਿਹਾ ਜੀ ਇਲੈਕਸ਼ਨ ਕਿਉਂ ਨਹੀਂ?
ਮੇਰੀ ਪੂਰੀ ਗੱਲ ਸੁਣੋ ਨਾ ਸਰ। 1952 ਤੋਂ ਪਹਿਲਾਂ ਇਲੈਕਸ਼ਨ ਹੋਇਆ, 1952 ਤੋਂ ਪਹਿਲਾਂ ਕੋਈ ਇਲੈਕਸ਼ਨ ਨਹੀਂ ਹੋਇਆ ਇੰਡੀਆ 'ਚ। ਔਰ ਭਾਰਤ ਦੇ ਸੰਵਿਧਾਨ 'ਚ ਉਸ ਤੋਂ 52 ਤੋਂ ਪਹਿਲਾਂ ਔਰਤਾਂ ਨੂੰ ਕੋਈ ਅਧਿਕਾਰ ਨਹੀਂ ਸੀ ਹੈਗੇ। ਜਦੋਂ ਸੰਵਿਧਾਨ ਨਹੀਂ ਸੀ, ਉਹ ਕਹਿੰਦੇ ਸੀ ਵੀ ਨਾਰੀ ਜਿਹੜੀ ਹੈ ਉਹ ਘਰ ਦਾ ਸੇਵਾ ਸਾਵਾ ਕਰਨ ਵਾਲੀ ਹੈ, ਇਹਨੇ ਬੱਚੇ ਪੈਦਾ ਕਰਨੇ ਆ, ਰੋਟੀ ਪਾਣੀ ਬਣਾਉਣਾ, ਕੱਪੜੇ ਧੋਣੇ ਆ। ਭਾਰਤ ਦੇ ਸੰਵਿਧਾਨ ਨੇ ਔਰਤ ਔਰ ਮਰਦ ਨੂੰ ਬਰਾਬਰ ਦਾ ਅਧਿਕਾਰ ਦਿੱਤਾ ਹੈ, ਬਰਾਬਰ ਦਾ। ਤੇ ਔਰਤ ਔਰ ਮਰਦ ਦਾ ਬਰਾਬਰ ਦਾ ਅਧਿਕਾਰ ਹੈ। ਜਿਸ ਵੇਲੇ ਇੰਦਰਾ ਗਾਂਧੀ ਪਹਿਲੀ ਵਾਰੀ ਦੇਸ਼ ਦੀ ਪ੍ਰਧਾਨ ਮੰਤਰੀ ਬਣੀ, ਉਹਨੇ ਪਾਰਲੀਮੈਂਟ 'ਚ ਬੋਲਿਆ ਕਿ ਇਹ ਮੈਂ ਉਸ ਦੇਸ਼ ਦੀ ਪ੍ਰਧਾਨ ਮੰਤਰੀ ਹਾਂ ਜਿੱਥੇ ਬਾਬਾ ਸਾਹਿਬ ਅੰਬੇਡਕਰ ਨੇ ਔਰਤਾਂ ਨੂੰ ਅਧਿਕਾਰ ਦਿੱਤੇ ਹੈ। ਉਹ ਰਾਜਨੀਤੀ ਦੇ ਜਿਹੜੇ ਨਾ ਇਹ ਚੀਜ਼ ਨਹੀਂ ਵੀ ਕੌਣ ਮਰਦ ਹੈ, ਕੌਣ ਔਰਤ ਹੈ, ਕੌਣ ਗਰੀਬ ਹੈ, ਕੌਣ ਅਮੀਰ ਹੈ। ਰਾਜਨੀਤੀ 'ਚ ਫੇਸ ਵੀ ਕੰਮ ਕਰਦਾ, ਫੇਸ ਵੀ ਕੰਮ ਕਰਦਾ।
ਲੇਕਿਨ ਤੁਸੀਂ ਲੋਕ ਵਿਧਾਨ ਸਭਾ ਦੇ ਵਿੱਚ ਬਹੁਤ ਸਾਰੇ ਚਿਹਰੇ ਦਿੱਤੇ, ਕੀ ਸਮਝਦੇ ਲੋਕ ਸਭਾ 'ਚ ਨਹੀਂ ਮਿਲ ਸਕੇ ਚਿਹਰੇ, ਜਾਂ ਲੱਗਦਾ ਹੈ ਕਿ ਸਿਰਫ ਆਪਣੇ ਪ੍ਰੋਮੀਨੈਂਟ ਫੇਸ ਜਿਹੜੇ ਤੁਸੀਂ ਉਹ ਅੱਗੇ ਕਰ ਦਿੱਤੇ?
ਨਹੀਂ ਨਹੀਂ, ਇਦਾਂ ਦੀ ਕੋਈ ਚੱਕਰ ਨਹੀਂ ਹੈ। ਡਾਕਟਰ ਸਾਡੇ ਬਲਜੀਤ ਕੌਰ ਜਿਹੜੇ ਹੈ, ਉਹ ਮੰਤਰੀ ਹੈ, ਸਮਾਜਿਕ ਅਨਿਆਏ ਮੰਤਰੀ, ਔਰ ਸਾਡੇ ਦਿੱਲੀ ਦੇ ਵਿੱਚ ਰਾਖੀ ਬਲਡਾਨ ਸਪੀਕਰ ਹੈ। ਰਾਖੀ ਛੋਟੀ ਗੱਲ ਥੋੜੀ ਸਪੀਕਰ ਹੋਣਾ ਦਿੱਲੀ ਵਰਗੀ ਸਟੇਟ ਦੇ ਅੰਦਰ। ਬਲਕਿ ਲਗਭਗ ਕਾਫੀ ਮਹਿਲਾਵਾਂ ਆਮ ਆਦਮੀ ਪਾਰਟੀ 'ਚ ਬਹੁਤ ਵੱਡੇ ਅਹੁਦਿਆਂ ਤੇ ਹੈ ਔਰ ਕੰਮ ਕਰ ਰਹੀਆਂ। ਦਿੱਲੀ ਦੇ ਵਿੱਚ ਜਿਹੜੀ ਸਾਡੀ ਸਪੋਕਸਮੈਨ ਪਰਸਨ ਹੈ ਔਰ ਐਜੂਕੇਸ਼ਨ ਮਿਨਿਸਟਰ ਹੈ ਸਾਡੀ ਭੈਣ, ਉਹ ਦੇਖੋ ਨਾ ਕਿੱਡਾ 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 ਵੱਡਾ ਉਹਨਾਂ ਦਾ ਰੋਲ ਪਲੇ ਕੀਤਾ ਉਹਨਾਂ ਸਿਸੋਦੀਆ ਸਾਹਿਬ ਤੋਂ ਬਾਅਦ। ਇਦਾਂ ਦੀ ਕੋਈ ਚੱਕਰ ਨਹੀਂ, ਇਦਾਂ ਦੀ ਕੋਈ ਗੱਲ ਨਹੀਂ।
ਸੋ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਜੀ ਕਿ ਕੇਜਰੀਵਾਲ ਸਾਹਿਬ ਦੀ ਬੇਲ ਨੂੰ, ਕਿਉਂਕਿ ਲੰਮੇ ਚਿਰ ਤੋਂ ਬੇਲ ਮੰਗੀ ਜਾ ਰਹੀ ਸੀਗੀ, ਕਿਸ ਤਰ੍ਹਾਂ ਦੇਖਦੇ ਹੋ? ਪਹਿਲਾਂ ਤਾਂ ਤੁਸੀਂ ਜ਼ਮਾਨਤ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਜ਼ਮਾਨਤ ਨੂੰ ਅਸੀਂ ਪੋਜ਼ਿਟਿਵ ਦੇਖਦੇ ਹਾਂ ਜੀ।
ਪੰਜਾਬ ਵਾਸਤੇ ਵਧੀਆ ਹੋਏਗਾ?
ਪੰਜਾਬ ਨਹੀਂ, ਦੇਸ਼ ਵਾਸਤੇ ਵਧੀਆ ਹੋਊਗਾ।
ਕੀ ਲੱਗਦਾ ਕਿ ਹੁਣ ਜਿਹੜੀ ਉਹਨਾਂ ਬੀਜੇਪੀ ਵੱਲੋਂ ਜੋ ਤੁਸੀਂ ਕਹਿ ਰਹੇ ਤੁਹਾਡੇ ਐਲੀਗੇਸ਼ਨ ਰਹੇ ਆ ਆਮ ਆਦਮੀ ਪਾਰਟੀ ਦੇ ਕਿ ਜਾਣਬੁੱਝ ਕੇ ਅੰਦਰ ਕੀਤਾ ਗਿਆ ਸੀਗਾ, ਹੁਣ ਲੱਗਦਾ ਕਿ ਕੇਜਰੀਵਾਲ ਸਾਹਿਬ 1 ਤਰੀਕ ਤੱਕ ਪੂਰਾ ਪ੍ਰਚਾਰ ਕਰ ਪਾਣਗੇ?
ਬਿਲਕੁਲ ਜੀ, ਬਿਲਕੁਲ। ਇਹ ਜਿਹੜੀ ਅੰਤਰਿਮ ਜ਼ਮਾਨਤ ਤੇ ਪ੍ਰਚਾਰ ਉਹਨੂੰ ਮੱਦੇਨਜ਼ਰ ਰੱਖ ਕੇ ਮੰਗੀ ਗਈ, ਉਹ ਸੁਪਰੀਮ ਕੋਰਟ ਦਾ ਧੰਨਵਾਦ ਆ। ਮਤਲਬ ਇੱਕ ਤੇ ਦੇਖੋ ਬੜਾ ਵੱਡਾ ਅੱਜ ਇੱਕ ਪ੍ਰਮਾਣ ਹੋਇਆ ਕਿ ਹਿੰਦੁਸਤਾਨ ਦਾ ਸੰਵਿਧਾਨ ਜਿੰਦਾ, ਸਾਡੀ ਜੁਡੀਸ਼ਰੀ ਜਿੰਦਾ। ਇਹਦਾ ਇਹ ਜਿਹੜੀਆਂ ਇਹ ਫੈਸਲੇ ਹੁੰਦੇ ਆ ਆਉਣ ਵਾਲੀਆਂ ਸਾਡੇ ਸਮਾਜ ਵਾਸਤੇ ਤੇ ਸਾਡੀਆਂ ਨਸਲਾਂ ਵਾਸਤੇ ਇਹ ਸਾਡੇ ਨਿਆਂ ਪ੍ਰਣਾਲੀ ਦੇ ਵਿੱਚ ਪਰਪੱਕ ਵਿਸ਼ਵਾਸ ਜਿਹੜੀਆਂ ਉਹ ਬਹਾਲ ਕਰਦੀਆਂ। ਇਸ ਵਾਸਤੇ ਇਹ ਜਿਹੜਾ ਬਹੁਤ ਵੱਡਾ ਤੇ ਇਤਿਹਾਸਕ ਫੈਸਲਾ।
ਤੁਸੀਂ ਬੜਾ ਚਿਰ ਸਿਆਸਤ ਦੇਖੀ ਹੋਏਗੀ, ਕੀ ਲੱਗਦਾ ਕਿ ਜਿੱਦਾਂ ਦੇ ਸਿਆਸਤਦਾਨ ਹੁਣ ਬਿਆਨ ਦਿੰਦੇ ਨੇ, ਕਦੀ ਸੁਣਿਆ ਸੀਗਾ ਇਸ ਤਰ੍ਹਾਂ ਦੇ ਬਿਆਨ ਦਿੱਤੇ ਜਾਂਦੇ ਨੇ? ਪਰਸਨਲੀ ਜੇ ਬਿਆਨ ਦੀ ਗੱਲ ਕੀਤੀ ਜਾਵੇ ਤਾਂ।
ਦੇਖੋ, ਇਖਲਾਕੀ ਤੌਰ ਤੇ ਮੈਂ ਸਮਝਦਾ ਵੀ ਇਸ ਲੀਡਰਸ਼ਿਪ ਕਮਜ਼ੋਰ ਹੋ ਗਈ। ਜਿਵੇਂ ਕਿ ਤੁਸੀਂ ਉਹ ਗੱਲ ਕੀਤੀ ਆ, ਮੈਂ ਕੱਲ ਇੱਕ ਫੇਸਬੁੱਕ ਦੇ ਉੱਤੇ ਇਹਨਾਂ ਨੂੰ ਸੁਝਾਅ ਦਿੱਤਾ ਸੀ ਕਿ ਇਹ ਜਿਹੜੇ ਜਾਤੀ ਤੌਰ ਤੇ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਣ, ਇਹ ਬੰਦਿਆਂ ਨੂੰ ਇਹ ਯਾਰ ਇਸ ਲੈਵਲ ਦੇ ਜਿਹੜੇ ਕੈਬਨਿਟ ਦੇ ਵਿੱਚ ਪੰਜਾਬ ਦੇ ਜਰਨੈਲ ਅਖਵਾਉਂਦੇ ਹੋਣ ਤੇ ਵਜ਼ਾਰਤਾਂ ਦੇ ਵਿੱਚ ਉਹਨਾਂ ਵਜ਼ੀਰੀਆਂ ਭੋਗੀਆਂ ਹੋਣ, ਉਹ ਆਪਣੇ ਚੇਲੇ ਦੇ ਬਾਰੇ ਐਡੀ ਘਟੀਆ ਸ਼ਬਦਾਵਲੀ, ਮਾਵਾਂ, ਭੈਣਾਂ, ਧੀਆਂ, ਸਾਡਾ ਤੇ ਸੱਭਿਆਚਾਰ ਹੀ ਸਭ ਪੰਜਾਬੀ ਕਲਚਰ ਹੈ ਦਾ, ਅਸੀਂ ਤੇ ਪਿੰਡ ਦੀ ਧੀ ਭੈਣ ਨੂੰ ਵੀ ਆਪਣੀ ਮੰਨਦੇ ਆ, ਸਾਰੇ ਬਿਲਕੁਲ ਮੰਨਦੇ ਆ।
ਦੁਸ਼ਮਣ ਦੀ ਧੀ, ਦੁਸ਼ਮਣ ਦੀ ਧੀ ਨੂੰ ਭੈਣ।
ਔਰ ਉਹ ਆਪਣੇ ਚੇਲੇ ਦੀ ਧੀ ਭੈਣ ਦੇ ਬਾਰੇ ਐਡੀਆਂ ਮਾੜੀ ਸ਼ਬਦਾਵਲੀ, ਮੈਂ ਤੇ ਉਹਦੀ ਕਰੜੇ ਸ਼ਬਦਾਂ ਵਿੱਚ ਮੈਂ ਨਿੰਦਿਆ ਕਰਦਾ। ਔਰ ਮੈਂ ਉਹਨਾਂ ਨੂੰ ਇਹ ਰਾਏ ਦੇਣਾ, ਮੇਰੀ ਬੜੀ ਨਿੱਜੀ ਸਲਾਹ ਵਾ ਉਹਨਾਂ ਨੂੰ ਵੀ ਭਾਈ ਤੁਸੀਂ ਆਪਣਾ ਕੱਦ ਪਛਾਣੋ, ਜੇ ਇਹੋ ਜਿਹੀਆਂ ਗੱਲਾਂ ਕਰਦੇ ਜੇ ਤੇ ਤੁਸੀਂ ਆਪ ਤੁਹਾਡਾ ਕੱਦ ਬੌਣਾ ਹੁੰਦਾ, ਵਾਧਾ ਨਹੀਂ ਆ।
ਲੇਕਿਨ ਕੁਲਦੀਪ ਸਿੰਘ ਧਾਲੀਵਾਲ ਉਹਨਾਂ ਤੇ ਬੜੇ ਤੰਜ ਕੱਸਦੇ ਨੇ, ਉਹ ਕਹਿੰਦੇ ਉਹਨਾਂ ਨੂੰ ਤਾਂ ਬੋਲਣਾ ਨਹੀਂ ਹੁੰਦਾ, ਰਸ਼ੀਆ ਦੀ ਭਾਸ਼ਾ ਲੱਗਦੀ ਹੈ, ਤੇ ਉਹਨਾਂ ਦੇ ਵਰਕਰਾਂ ਨੂੰ ਪਤਾ ਨਹੀਂ ਕਿੱਦਾਂ ਉਹਨਾਂ ਨੂੰ ਸਮਝ ਲੱਗ ਜਾਂਦੀ।
ਹੁਣ ਆਪਾਂ ਉਹਨਾਂ ਦੀ ਗੱਲ, ਉਹਨਾਂ ਨੂੰ ਬੋਲਣਾ ਆਉਂਦਾ? ਜਿਹੜੇ ਪੰਜਾਬ ਦੀ ਦੋ ਵਾਰ ਵਜ਼ਾਰਤ ਭੋਗੀ ਹੋਵੇ ਤੇ ਗਾਲਾਂ ਧੀਆਂ ਭੈਣਾਂ ਦੀਆਂ ਕੱਢਣ, ਇਹ ਬੋਲੀ ਉਹ ਇਹੋ ਜਿਹੀ ਚਾਹੁੰਦੇ ਆ?
ਉਹ ਤੇ ਕਹਿੰਦੇ ਸਿਰਫ
ਉਹ ਇਹੋ ਜਿਹੀ ਚਾਹੁੰਦੇ ਵੀ ਇਹੋ ਜਿਹਾ ਜਿਹੜਾ ਗਾਲਾਂ ਮੰਦਾ ਕਰੇ ਤੇ ਉਹਨੂੰ ਬੋਲਣਾ ਆਉਂਦਾ ਵਾ, ਤੇ ਜਿਹੜਾ ਸ਼ੁੱਧ ਰਿਸਪੈਕਟੇਬਲ ਸਤਿਕਾਰ ਵਾਲੇ ਸ਼ਬਦ ਬੋਲੇ ਤੇ ਉਹਨੂੰ ਬੋਲਣਾ ਨਹੀਂ ਆਉਂਦਾ। ਅਜੀਬ ਗੱਲ ਆ।
ਕੀ ਲੱਗਦਾ ਹੈ ਕਿ ਮਰਿਆਦਾ ਰੱਖਣੀ ਚਾਹੀਦੀ ਹੈ ਨਾ ਹਰ ਇੱਕ?
ਬਿਲਕੁਲ, ਬਿਲਕੁਲ ਰੱਖਣੀ ਚਾਹੀਦੀ ਆ। ਇਹ ਆਪਣੇ ਆਪ ਨੂੰ ਪੰਥਕ ਪਾਰਟੀ ਦੇ ਲੀਡਰ ਅਖਵਾਉਂਦੇ ਆ। ਜੇ ਇਹ ਮਰਿਆਦਾ ਨਹੀਂ ਰੱਖੂਗਾ ਤੇ ਕਿਹੜੇ ਪੰਥ ਦੀ ਇਹ ਵਾਗਡੋਰ ਦੀ ਗੱਲ ਕਰਦੇ ਆ? ਕੀ ਉਹਨਾਂ ਨੂੰ ਅਗਵਾਈ ਦੇਣਗੇ? ਸੋ ਇਹ ਬਾਤ ਮੈਂ ਤੇ ਇਹਨਾਂ ਦੇ ਉਹਨਾਂ ਸ਼ਬਦਾਂ ਦੀ ਬੜੀ ਘੋਰ ਸ਼ਬਦਾਂ 'ਚ ਨਿੰਦਿਆ ਕਰਦਾ। ਔਰ ਮੈਂ ਪੰਜਾਬ ਦੀ ਆਵਾਮ ਨੂੰ ਕਹਿੰਦਾ ਭਾਈ ਇਹ ਹੁਣ ਇੱਥੋਂ ਹਿੱਲ ਚੁੱਕੇ ਆ।
ਕਿੱਥੋਂ ਹਿੱਲ ਚੁੱਕੇ?
ਉਹ ਬੁੱਧੀ ਭ੍ਰਿਸ਼ਟ ਹੋਏ ਆ ਸਾਰੇ। ਉਹ ਜਿਹੜੇ ਹੁਣ ਆਪਣਾ ਬੰਦਾ ਪਾਰਟੀ ਦਾ ਸਿਰ ਕੱਢ ਨੇਤਾ ਚੱਲ ਜੇ ਤੇ ਆਖੇ ਅਸੀਂ ਲੱਡੂ ਵੰਡਣੇ ਆ, ਇਹਦੇ ਜਨਾਜ਼ਾ ਕੱਢ ਰਹੇ ਆ ਆਪਣੀ ਸੋਚ ਦਾ। ਇਹਨਾਂ ਦੇ ਪੱਲੇ ਪੱਲੇ ਕੱਖ ਨਹੀਂ। ਜਨਤਾ ਜਦੋਂ ਜਾਂਦੇ ਆ, ਲੋਕ ਹੁਣ ਇਹਨਾਂ ਨੂੰ ਇਹਨਾਂ ਵੱਲ ਵੇਖ ਕੇ ਥੂ ਥੂ ਕਰਨ ਡਏ ਆ। ਇਹ ਮਤਲਬ ਕੀ ਉਹਨੂੰ ਕਹ ਲਓ ਵੀ ਹਰਾਸ ਹੋਏ ਨੇ, ਕਲਪੇ ਨੇ, ਭਟਕੇ ਹੋਏ ਲੋਕ ਨੇ। ਇਸ ਵਾਸਤੇ ਇਹਨਾਂ ਦੇ ਪੱਲੇ ਹੁਣ ਕੁਛ ਨਹੀਂ ਆ। ਇਹ ਇਹਨਾਂ ਨੂੰ ਮੇਰੀ ਸਲਾਹ ਵਾ ਵੀ ਰਾਮ ਰਾਮ ਕਰੋ, ਮਾਲਾ ਲਓ, ਨਿਤਨੇਮ ਕਰੋ ਤੇ ਵਾਹਿਗੁਰੂ ਆਪਣੇ ਅੱਗਾ ਸਵਾਰੋ। ਹੁਣ ਪਿੱਛੇ ਤੇ ਜੋ ਤੁਸੀਂ ਕਰ ਲਿਆ, ਕਰ ਲਿਆ।
ਸੋ ਇਹ ਸਨ ਆਮ ਆਦਮੀ ਪਾਰਟੀ ਦੇ ਵਰਕਰ, ਜਿਨ੍ਹਾਂ ਵੱਲੋਂ ਬਿਕਰਮ ਸਿੰਘ ਮਜੀਠੀਆ ਨੂੰ ਵੀ ਕਾਫੀ ਸਲਾਹਾਂ ਜਿਹੜੀਆਂ ਨੇ ਉਹ ਦਿੱਤੀਆਂ ਗਈਆਂ ਨੇ ਤੇ ਕਿਹਾ ਜਾ ਰਿਹਾ ਕਿ ਹਮੇਸ਼ਾ ਹੀ ਉਹਨਾਂ ਨੂੰ ਸੋਚ ਕੇ ਜਿਹੜੀ ਹੈ ਉਹ ਗੱਲਬਾਤ ਜਿਹੜੀ ਹੈ ਉਹ ਬੋਲਣੀ ਚਾਹੀਦੀ ਹੈ। ਲੇਕਿਨ ਕਿਤੇ ਨਾ ਕਿਤੇ ਪੰਜਾਬ ਦੀ ਸਿਆਸਤ ਹੁਣ ਇੱਕ ਵਾਰ ਫਿਰ ਤੋਂ ਗਰਮਾਉਂਦੀ ਹੋਈ ਨਜ਼ਰ ਆਵੇਗੀ ਅਤੇ ਨਾਲ ਹੀ ਕੇਜਰੀਵਾਲ ਜਦੋਂ ਪੰਜਾਬ ਆਉਣਗੇ ਤੇ ਉਹਨਾਂ ਦਾ ਨਿੱਘਾ ਸਵਾਗਤ ਜਿਹੜਾ ਹੈ ਉਹ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਹੈ ਉਹ ਕੀਤਾ ਜਾਵੇਗਾ ਤੇ 1 ਤਰੀਕ ਨੂੰ ਹੋਣ ਵਾਲੀ ਚੋਣਾਂ ਦੇ ਵਿੱਚ ਕਾਫੀ ਇਫੈਕਟ ਪਾਉਂਦੇ ਹੋਏ ਨਜ਼ਰ ਆਉਣਗੇ ਜਾਂ ਨਹੀਂ, ਇਹ ਤਾਂ ਸਮਾਂ ਹੀ ਦੱਸੇਗਾ। ਲੇਕਿਨ ਕੁਲਦੀਪ ਸਿੰਘ ਧਾਲੀਵਾਲ ਹੋਣਾਂ ਦਾ ਸਾਫ਼ ਕਹਿਣਾ ਹੈ ਕਿ ਬਿਕਰਮ ਸਿੰਘ ਮਜੀਠੀਆ ਦਾ ਦੁਪਹਿਰ ਦੇ ਸਮੇਂ ਨਾਮ ਲੈਣ ਦੇ ਕਾਰਨ ਸ਼ਾਇਦ ਉਹਨਾਂ ਦਾ ਖਾਣਾ ਜਿਹੜਾ ਹੈ ਉਹ ਜ਼ਰੂਰ ਖਰਾਬ ਹੋਵੇਗਾ। ਹੁਣ ਵੇਖਣਾ ਹੋਵੇਗਾ ਕਿ ਬਿਕਰਮ ਸਿੰਘ ਮਜੀਠੀਆ ਇਹ ਤੇ ਕੀ ਤੰਜ ਕੱਸਦੇ ਨੇ, ਲੇਕਿਨ ਲਗਾਤਾਰ ਹੀ ਸਿਆਸੀ ਜੰਗ ਜਿਹੜੀ ਹੈ, ਜ਼ਬਾਨੀ ਜੰਗ ਜਿਹੜੀ ਹੈ ਉਹ ਤੇਜ਼ ਹੁੰਦੀ ਹੋਈ ਨਜ਼ਰ ਆ ਰਹੀ ਹੈ। ਕੈਮਰਾਮੈਨ ਵੰਸ਼ ਦੇ ਨਾਲ ਗੁਰਪ੍ਰੀਤ ਸਿੰਘ, ਅੰਮ੍ਰਿਤਸਰ ਸਾਹਿਬ।
ਤੇ ਤੁਸੀਂ ਸੁਣ ਰਹੇ ਹੋ radio spice. Subscribe now and press the bell icon. Never miss an update.